ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ Goraya car bazar ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ Swift V D I ਦੋ ਹਜ਼ਾਰ ਨੌਂ ਮਾਡਲ, Swift Dzire ਦੋ ਹਜ਼ਾਰ ਨੌਂ ਮਾਡਲ ਹੈ ਜੀ। ਪਹਿਲਾਂ ਤੁਸੀਂ ਚੁੱਲ੍ਹੇ ਵਗੈਰਾ ਚੈੱਕ ਕਰ ਲਓ ਗੱਡੀ ਦੇ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ। ਦੇਖੋ ਜੀ, ਬਿਲਕੁਲ ਨੋਨ ਐਕਸੀਡੈਂਟ ਗੱਡੀ, ਦੋਵਾਂ ਸਾਈਡਾਂ ਦੇ ਚੁੱਲ੍ਹੇ ਤੁਹਾਨੂੰ ਚੈੱਕ ਕਰਾਉਣ ਜਾ ਰਹੇ ਹਾਂ ਜੀ। ਦੇਖੋ, ਦੂਸਰੀ ਸਾਈਡ ਵੀ ਦੇਖ ਲਓ ਜੀ ਤੁਸੀਂ। ਤੇ ਫਰੰਟ ਵੀ ਚੈੱਕ ਕਰ ਲਓ ਜੀ ਗੱਡੀ ਦਾ, ਫੱਟੀ ਵਗੈਰਾ ਵੀ ਬਿਲਕੁਲ ਸਹੀ ਪਈ ਹੈ। ਤੇ ਦੋ ਹਜ਼ਾਰ ਨੌਂ ਮਾਡਲ ਹੈ ਜੀ, ਆਰ ਸੀ ਹਜੇ ਗੱਡੀ ਦੀ ਪਈ ਹੋਈ ਆ, ਐਂਡ ਤੱਕ ਦਸੰਬਰ ਤੱਕ ਪਾਸ ਹੈਗੀ ਆ। ਤੇ ਸਿਰਫ ਤੁਸੀਂ ਚਾਲੀ ਪੰਜਾਹ ਹਜ਼ਾਰ ਦੀ ਡਾਊਨ ਪੇਮੈਂਟ ਦੇ ਕੇ ਗੱਡੀ ਲਿਜਾ ਸਕਦੇ ਆ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ, ਗੱਡੀ ਦਾ ਰੇਟ ਵੀ ਦੱਸਿਆ ਜਾਊਗਾ। ਪਹਿਲਾਂ ਤੁਸੀਂ ਆਊਟਲੁੱਕ ਦੇਖ ਲਓ ਗੱਡੀ ਦੀ, ਆਊਟਲੁੱਕ ਬਿਲਕੁਲ ਹੀ ਸਾਫ਼ ਪਈ ਆ ਗੱਡੀ ਦੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ, ਹੁਣ ਇੱਕ ਵੀਡੀਓ ਅਸੀਂ ਆਪਣੇ ਹਿੰਦੀ ਵਾਲੇ ਦਰਸ਼ਕਾਂ ਲਈ ਇੱਕ ਵੀਡੀਓ ਹਿੰਦੀ ਤੇ ਇੱਕ ਵੀਡੀਓ ਪੰਜਾਬੀ ਵਿੱਚ ਵੀ ਅਪਲੋਡ ਕਰਿਆ ਕਰਾਂਗੇ। ਜਿਹੜੇ ਵੀਰ ਹਿੰਦੀ ਵਿੱਚ ਵੇਖਣਾ ਚਾਹੁੰਦੇ, ਉਹ ਵੀ ਵੇਖ ਸਕਦੇ ਆ। ਸੇਮ ਵੀਡੀਓ ਨੂੰ ਮਤਲਬ ਦੋ ਵਾਰੀ ਅਪਲੋਡ ਕਰਿਆ ਕਰਾਂਗੇ। ਦੇਖੋ ਜੀ, ਅਲਾਏ ਵੀਲ ਵਗੈਰਾ ਲੱਗੇ ਹੋਏ, ਗੱਡੀ ਬਹੁਤ ਹੀ ਸ਼ਾਨਦਾਰ ਗੱਡੀ ਆ। ਦੋ ਹਜ਼ਾਰ ਨੌਂ ਮਾਡਲ ਆ, ਸਾਰਾ ਮਿਊਜ਼ਿਕ ਸਿਸਟਮ ਹਰੇਕ ਚੀਜ਼ ਚਾਲੂ ਆ, ਏਸੀ, ਹੀਟਰ, ਹਰ ਇੱਕ ਚੀਜ਼ ਗੱਡੀ ਦੀ ਵਰਕਿੰਗ ਆ ਜੀ। ਤੇ ਜਿਹਨੇ ਛੋਟੇ ਬਜਟ ਵਿੱਚ Swift ਜਾਂ Swift ਡੀਆਰ ਲੈਣੀ ਆ, ਉਹਦੇ ਵਾਸਤੇ ਬਹੁਤ ਹੀ ਵਧੀਆ ਗੱਡੀ। ਟਾਇਰਾਂ ਦੀ ਕੰਡੀਸ਼ਨ ਵੀ ਲਗਭਗ ਸੱਠ ਤੋਂ ਸੱਤਰ ਪੈਸੇ ਹੈਗੀ ਆ ਜੇ, ਚੌੜੇ ਟਾਇਰ ਲੱਗੇ ਹੋਏ ਆ। ਇੰਸ਼ੋਰੈਂਸ ਵੀ ਗੱਡੀ ਦੀ ਹੈਗੀ ਆ, ਇੰਸ਼ੋਰੈਂਸ, ਪੋਲੂਸ਼ਨ ਸਾਰੇ ਪੇਪਰ ਤੁਹਾਨੂੰ ਕੰਪਲੀਟ ਮਿਲਣਗੇ। ਤੇ ਲੋਨ ਦੀ ਫੈਸਿਲਿਟੀ ਪੂਰੇ ਪੰਜਾਬ ਵਿੱਚ ਅਵੇਲੇਬਲ ਹੈਗੀ ਆ। ਜੇ ਤੁਸੀਂ ਲੋਨ ਕਰਾਉਣਾ ਤਾਂ ਸਿਰਫ ਚਾਲੀ ਪੰਜਾਹ ਹਜ਼ਾਰ ਦੀ ਡਾਊਨ ਪੇਮੈਂਟ ਕਰੋ ਤੇ ਗੱਡੀ ਅਸੀਂ ਲੋਨ ਕਰਵਾ ਦਾਂਗੇ ਤੁਹਾਡੀ। ਤੇ ਰੇਟ ਗੱਡੀ ਦਾ ਵੀਰ ਜੀ ਹੈਗਾ ਵਾ, ਜਿਹੜੇ ਵੀਰ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਊਗੇ ਉਹਨਾਂ ਵਾਸਤੇ ਸਿਰਫ ਡੇਢ ਲੱਖ, ਡੇਢ ਲੱਖ ਵਿੱਚ ਗੱਡੀ ਦੇ ਦਾਂਗੇ ਆਪਾਂ। ਬਹੁਤ ਹੀ ਸ਼ਾਨਦਾਰ ਗੱਡੀ ਹੈ। ਤੇ ਬਾਕੀ ਤੁਸੀਂ ਕਮੈਂਟ ਕਰਕੇ ਮੇਰਾ ਨੰਬਰ ਲੈ ਸਕਦੇ ਜਾਂ ਨੰਬਰ ਨੋਟ ਕਰ ਲਓ ਜੀ, nine eight double five four double five zero double two. ਇਹ ਨੰਬਰ 'ਤੇ ਤੁਸੀਂ ਕਾਲ ਕਰਕੇ ਜੋ ਵੀ ਪੁੱਛਣਾ ਪੁੱਛ ਸਕਦੇ ਹੋ। ਬਾਕੀ ਪਿੱਲਰ ਵਗੈਰਾ ਵੇਖ ਲਓ ਗੱਡੀ ਦੇ, ਬਿਲਕੁਲ ਨੋਨ ਐਕਸੀਡੈਂਟਲ ਗੱਡੀ ਹੈ। ਰਿਮੋਟ, ਸੈਂਟਰ ਲੋਕਿੰਗ ਸਾਰਾ ਕੁਝ ਲੱਗਾ ਹੋਇਆ ਗੱਡੀ ਨੂੰ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।